ਮੈਂ ਹਰ ਇੱਕ ਦਸਾਂ ਸੇ ਕੋਹਾਤ ਸਭ ਤੋਂ ਪਹਿਲਾਂ ਵਾਇਗੁਰਜੀ ਕੀ ਫਤਿਹ ਵਾਇਗੁਰਜੀ ਕਾ ਖਾਲਸਾ ਮੈਂ ਅੱਜ ਦੇ ਸ਼ੁਭ ਦਿਹਾੜੇ ਤੇ ਸਾਰੇ ਦੇਸ਼ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਵਿਦੇਸ਼ ਵਿੱਚ ਰਹਿਤੇ ਨਾਨਕ ਨਾਮ ਲੈਗਾ ਸੰਗਤ ਨੂੰ ਲੱਖ ਲੱਖ ਵਧਾਈ ਦਿਨਾ ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਉਹ ਕੱਲ ਨੂੰ ਪੂਰੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਸਾਰੇ ਸੰਸਾਰ ਦੇ ਵਿੱਚ ਮਨਾਇਆ ਜਾ ਰਿਹਾ ਹੈ ਜਿਸ ਦੇ ਸਬੰਧ ਦੇ ਵਿੱਚ ਅੱਜ ਗੁਰਦੁਆਰਾ ਸ਼੍ਰੀ ਚੰਨ ਕਬਲ ਸਾਹਿਬ ਤੋਂ ਨਗਰ ਕੀਰਤਨ ਦੇ ਰੂਪ ਵਿੱਚ ਗੁਰੂ ਸਾਹਿਬ ਦੇ ਸਰੂਪ ਨੂੰ ਸ਼ਹਿਰ ਦੇ ਵਿੱਚ ਲਿਜਾ ਲਜਾਇਆ ਜਾ ਰਿਹਾ ਹੈ। ਆਉ ਸੰਗਤਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ ਸੰਗਤਾਂ ਵੱਖ-ਵੱਖ ਥਾਵਾਂ ਤੇ ਜਿੱਥੇ ਚਾਹ ਪਾਣੀ ਦੇ ਲੰਗਰ ਲਗਾ ਰਹੀਆਂ ਨੇ, ਫਲਾਂ ਦੇ ਲੰਗਰ ਵਰਤਾ ਰਹੀਆਂ ਨੇ, ਉੱਥੇ ਨਾਲ ਦੀ ਨਾਲ ਨਗਰ ਕੀਰਤਨ ਦਾ ਸਵਾਗਤ ਵੀ ਕਰ ਰਹੀਆਂ ਨੇ ਔਰ ਸਵਾਗਤ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ ਵੱਖ-ਵੱਖ ਸਕੂਲਾਂ ਤੋਂ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਬੱਚਿਆਂ ਦੇ ਜਿਹੜੇ ਉਤਸ਼ਾਹ ਨੂੰ ਜਦੋਂ ਦੇਖਦੇ ਆ ਤਾਂ ਮੈਂ ਸਮਝਦਾ ਕਿ ਬੱਚਿਆਂ ਦੇ ਵਿੱਚ ਵੀ ਬਹੁਤ ਭਾਰੀ ਉਤਸ਼ਾਹ ਹੈ ਗੁਰੂ ਸਾਹਿਬ ਦਾ ਜਿਹੜਾ ਪ੍ਰਕਾਸ਼ ਦਿਹਾੜਾ ਇਹ ਸਾਡੇ ਲਈ ਬਹੁਤ ਹੀ ਖੁਸ਼ੀਆਂ ਤੇ ਖੇੜਿਆਂ ਭਰਿਆ ਕਿਉਂਕਿ ਗੁਰੂ ਸਾਹਿਬ ਨੇ ਜਿਹੜੀ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਉਸ ਸਮੇਂ ਦੇ ਵਿੱਚ ਜਦੋਂ ਜ਼ੁਲਮ ਦੀ ਇੰਤਹਾ ਸੀ ਤੇ ਪਰਮਾਤਮਾ ਦੇ ਰੂਪ ਦੇ ਵਿੱਚ ਆਪ ਗੁਰੂ ਨਾਨਕ ਦੇਵ ਜੀ ਵਿਸਤਾਰਤੀ ਤੇ ਆਏ ਉਹਨਾਂ ਨੇ ਆ ਕੇ ਜੋ ਉਪਦੇਸ਼ ਦਿੱਤੇ ਔਰ ਵਖ-ਵਖ ਮੁਲਕਾਂ ਦੇ ਵਿੱਚ ਜਾ ਕੇ ਉਦਾਸੀਆਂ ਦੇ ਰੂਪ ਦੇ ਵਿੱਚ ਜਿਹੜੇ ਗੁਰੂ ਤੋਂ ਵਿਛੜੇ ਹੋਏ ਲੋਕ ਸਨ ਜਾਂ ਜਿਹੜੇ ਕਰਾਹੇ ਪਏ ਲੋਕਾਂ ਨੂੰ ਰਾਹੇ ਪਾਉਣ ਦਾ ਯਤਨ ਕੀਤਾ ਮੈਂ ਸਮਝਦਾ ਅਜੇ ਹਾ ਸ਼ਾਇਦ ਹੀ ਕਿਸੇ ਪੀਰ ਪੈਗੰਬਰ ਦੇ ਹਿੱਸੇ ਆਇਆ ਹੋਵੇ ਕਿਉਂਕਿ ਗੁਰੂ ਸਾਹਿਬ ਨੇ ਬੜੀਆਂ ਲੰਬੀਆਂ ਯਾਤਰਾਵਾਂ ਕੀਤੀਆਂ 12 ਸਾਲ 4 ਸਾਲ 8 ਸਾਲ ਇਸ ਤਰ੍ਹਾਂ ਗੁਰੂ ਸਾਹਿਬ ਨੇ ਚਾਰ ਵਾਰ ਸੰਸਾਰ ਦੀ ਹਿੰਦੂਸਤਾਨ ਦੀ ਯਾਤਰਾ ਕੀਤੀ ਔਰ ਗੁਰੂ ਦਾ ਜਿਹੜਾ ਉਪਦੇਸ਼ ਦਿੱਤਾ ਉਹ ਇਨਸਾਨੀਅਤ ਦਾ ਉਪਦੇਸ਼ ਦਿੱਤਾ ਆਪਾਂ ਸਾਰੇ ਦੇਖ ਰਹੇ ਹਾਂ ਜਿਸ ਦਾ ਕਿ ਵੱਡਾ ਕਾਰਨ ਆਪਾਂ ਇੱਕ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਵੀ 25 ਨਵੰਬਰ ਨੂੰ ਮਨਾਉਣ ਜਾ ਰਹੇ ਹਾਂ ਉਸ ਦਾ ਕਾਰਨ ਮੈਂ ਸਮਝਦਾ ਕਿ ਗੁਰੂ ਸਾਹਿਬ ਨੇ ਜਦੋਂ ਨੌਵੇਂ ਜਾਮੇ ਦੇ ਵਿੱਚ ਆਏ ਔਰ ਆਪਣੀ ਸ਼ਹਾਦਤ ਦੇ ਕੇ ਕਿਹਦੇ ਲਈ ਸ਼ਹਾਦਤ ਦਿੱਤੀ ਕਿਸੇ ਲਈ ਕਿਸੇ ਦੇ ਧਰਮ ਨੂੰ ਬਚਾਉਣ ਦੇ ਲਈ ਇਨਸਾਨੀਅਤ ਦੇ ਲਈ ਜਿੱਥੇ ਮਨੁੱਖੀ ਅਧਿਕਾਰਾਂ ਦਾ ਵੱਡ ਬਣਿਆ ਇਹ ਵੀ ਵੱਡੀ ਇੱਕ ਗੁਰੂ ਸਾਹਿਬ ਦੀ ਪ੍ਰਾਪਤੀ ਹੈ ਕਿ ਇਹ ਮੈਂ ਸਮਝਦਾ ਗੁਰੂ ਨਾਨਕ ਸਾਹਿਬ ਦੀ ਹੀ ਪ੍ਰਾਪਤੀ ਹੈ ਕਿਉਂਕਿ ਉਹਨਾਂ ਦੀ ਆਪ ਦੀ ਅਗੰਮੀ ਜੋਤ ਹੈ ਜਿਹੜੀ ਨੌਵੇਂ ਜਾਮੇ ਦੇ ਵਿੱਚ ਸੀ ਉਸ ਤੋਂ ਬਾਅਦ ਭਾਵੇਂ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਔਰ ਖਾਲਸਾ ਪੰਥ ਅੱਜ ਜਿੱਥੇ ਸਾਰੇ ਸੰਸਾਰ ਦੇ ਵਿੱਚ ਵੱਡੀਆਂ ਸੇਵਾਵਾਂ ਨਿਭਾ ਰਿਹਾ ਹੈ ਉਥੇ ਆਪਣੀ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਉਂਦਾ ਹੋਇਆ ਹਰ ਦੁੱਖ ਸੁੱਖ ਦੇ ਵਿੱਚ ਸੰਸਾਰ ਦੇ ਲੋਕਾਂ ਦੀ ਸੇਵਾ ਕਰਦਾ ਮੈਂ ਆਸ ਕਰਦਾ ਕਿ ਐਸੇ ਤਰ੍ਹਾਂ ਆਪਾਂ ਸਾਰੇ ਸਿੱਖ ਪੰਥ ਨਾਲ ਜੁੜ ਕੇ ਜਿੱਥੇ ਗੁਰੂ ਸਾਹਿਬ ਦੇ ਦਿੱਤੇ ਉਪਦੇਸ਼ ਨੂੰ ਘਰ-ਘਰ ਪਹੁੰਚਾਵਾਂਗੇ ਉਥੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਗੁਰੂ ਦੀ ਸੇਵਾ ਦੇ ਵਿੱਚ ਵੀ ਨਿਰੰਤਰ ਜਾਰੀ ਆਪਣੇ ਯਤਨ ਰੱਖਾਂਗੇ। ਅੰਤ ਦੇ ਵਿੱਚ ਕੱਲ ਕੀ ਪ੍ਰੋਗਰਾਮ ਹੋ ਗੁਰੂ ਸਾਹਿਬ ਜੀ ਦੇ ਠੀਕ ਕਲੋਂ ਗੁਰਦੁਆਰਾ ਸ੍ਰੀ ਚੰਨ ਕਮਲ ਸਾਹਿਬ ਵਿਖੇ ਜਿਹੜੇ ਕੱਲ ਗੁਰੂ ਸਾਹਿਬ ਦੇ ਪ੍ਰਕਾਸ਼ ਕੀਤੇ ਗਏ ਸਨ ਉਹਨਾਂ ਦੇ ਪਉ ਪਾਏ ਜਾਣੇ ਨੇ ਅਖੰਡ ਪਾਠ ਸਾਹਿਬ ਦੇ। ਉਪਰੰਤ ਕੀਰਤਨ ਕਥਾ ਵਿਚਾਰਾ ਹੋਣ ਗਿਆ ਔਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਜਿਹੜੇ ਸਾਰਾ ਜੀਵਨ ਦੇ ਬਾਰੇ ਸੰਗਤਾਂ ਨੂੰ ਜਾਣੂ ਕਰਵਾਇਆ ਜਾਊਗਾ। ਔਰ ਇਸ ਸਬੰਧ ਦੇ ਵਿੱਚ ਸੰਗਤਾਂ ਦੇ ਵਿੱਚ ਬੜਾ ਅਥਾ ਉਤਸ਼ਾਹ ਮੈਂ ਦੇਖਦਾ ਕਿ ਸੰਗਤਾਂ ਅੱਜ ਵੀ ਵੱਡੀ ਗਿਣਤੀ ਦੇ ਵਿੱਚ ਜਿੱਥੇ ਗੁਰੂ ਘਰ ਦੇ ਵਿੱਚ ਨਤਮਤ ਹੋ ਰਹੀਆਂ ਨੇ ਉੱਥੇ ਨਗਰ ਕੀਰਤਨ ਵਿੱਚ ਸ਼ਾਮਲ ਹੋ ਕੇ ਗੁਰੂ ਦਾ ਅਸ਼ੀਰਵਾਦ ਵੀ ਪ੍ਰਾਪਤ ਕਰ ਰਹੀਆਂ ਨੇ। ਅੰਤ ਦੇ ਵਿੱਚ ਮੈਂ ਫੇਰ ਸਾਰੀ ਸਿੱਖ ਜਗਤ ਦੇ ਵਿੱਚ ਜਿੱਥੇ ਸਿੱਖ ਜਗਤ ਨੂੰ ਵਧਾਈ ਦੇਣਾ ਉੱਥੇ ਨਾਲ ਦੀ ਨਾਲ ਸਾਰੇ ਸੰਸਾਰ ਦੇ ਲੋਕਾਂ ਨੂੰ ਵੀ ਵਧਾਈ ਦੇਣਾ ਕਿਉਂਕਿ ਗੁਰੂ ਸਾਹਿਬ ਜਿਹੜੇ ਸੀ ਸਾਰੇ ਸੰਸਾਰ ਦੇ ਸਾਂਝੇ ਸਨ ਜਦੋਂ ਗੁਰੂ ਸਾਹਿਬ ਦਾ ਅੰਤਮ ਸਮਾਪਾ ਦੇਖਦੇ ਆ ਕਰਤਾਰਪੁਰ ਸਾਹਿਬ ਵਿਖੇ ਉਦੋਂ Hindu ਵੀ ਗੁਰੂ ਸਾਹਿਬ ਦੇ ਲਈ ਲੜੇ ਕਿਉਂਕਿ ਉਹ ਕਹਿੰਦੇ ਸਾਡਾ ਦੇਵੀ ਦੇਵਤਾ ਮੁਸਲਮਾਨ ਕਹਿੰਦੇ ਸਾਡਾ ਪੀਰ ਸੀ ਸਿੱਖਾਂ ਦੇ ਤਾਂ ਚਲੋ ਗੁਰੂਏ ਸਨ ਉਸ ਟਾਈਮ ਸਿੱਖ ਪੰਥਾ ਜਿਹੜਾ ਪ੍ਰੋਪਰ ਤੌਰ ਤੇ ਹੋਂਦ ਵਿੱਚ ਭਾਵੇਂ ਨਹੀਂ ਸੀ ਆਇਆ ਪਰ ਗੁਰੂ ਸਾਹਿਬ ਦੇ ਅਨੈਈ ਉਸ ਸਮੇਂ ਬਹੁਤ ਵੱਣ ਚੁੱਕੇ ਸਨ ਔਰ ਉਸ ਤੋਂ ਬਾਅਦ ਬڑے ਲੰਮੇ ਲੰਮੇ ਸਫ਼ਰ ਤੋਂ ਬਾਅਦ ਖਾਲਸੇ ਦਾ ਜਨਮ ਹੋਣ ਦਾ ਕਾਰਨ ਆ ਜਿਹੜਾ ਮੈਂ ਸਮਝਦਾ ਗੁਰਨਾਨਕ ਸਾਹਿਬ ਦੀ ਪ੍ਰਾਪਤੀ ਆ ਇਹਨਾਂ ਸ਼ਬਦਾਂ ਦੇ ਨਾਲ ਫਿਰ ਮੈਂ ਸਾਰੀ ਲੋਕਾਈ ਨੂੰ ਇਸ ਪਵਿੱਤਰ ਦਿਹਾੜੇ ਤੇ ਲੱਖ ਲੱਖ ਵਧਾਈਆਂ ਦਿੰਦਾ ਔਰ ਗੁਰੂ ਅੱਗੇ ਅਰਦਾਸ ਕਰਦਾ ਕਿ ਹੇ ਗੁਰੂ ਪਾਤਸ਼ਾਹ ਸਾਡੇ ਪੰਥ ਤੇ ਆਪਣਾ ਮਿਹਰ ਦਾ ਹੱਥ ਰੱਖ ਕੇ ਪੰਥਕ ਏਕਤਾ ਬਖਸ਼ਿਓ ਪੰਥ ਨੂੰ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਓ ਔਰ ਹਮੇਸ਼ਾ ਪੰਥ ਬਲੰਦੀਆਂ ਛੇ ਇਨਾ ਸ਼ਬਦਾਂ ਦੇ ਨਾਲ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਹਾਜ਼ਰ ਤਿੰਦਸੇ ਪੁਆਤ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਮੈਂ ਅੱਜ ਦੇ ਸ਼ੁਭ ਦਿਹਾੜੇ ਤੇ ਸਾਰੇ ਦੇਸ਼ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਵਿਦੇਸ਼ ਵਿੱਚ ਰਿਹਾ ਨਾਨਕ ਰਾਉ ਲੇਗਾ ਸੰਗਤ ਨੂੰ ਲੱਖ-ਲੱਖ ਵਧਾਈ ਦਿਨਾ ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਉਹ ਕੱਲ ਨੂੰ ਪੂਰੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਸਾਰੇ ਸੰਸਾਰ ਦੇ ਵਿੱਚ ਮਨਾਇਆ ਜਾ ਰਿਹਾ ਹੈ ਜਿਸ ਦੇ ਸਬੰਧ ਦੇ ਵਿੱਚ ਅੱਜ ਗੁਰਦੁਆਰਾ ਸ਼੍ਰੀ ਚੰਨ ਕਮਲ ਸਾਹਿਬ ਤੋਂ ਨਗਰ ਕੀਰਤਨ ਦੇ ਰੂਪ ਵਿੱਚ ਗੁਰੂ ਸਾਹਿਬ ਦੇ ਸਰੂਪ ਨੂੰ ਸ਼ਹਿਰ ਦੇ ਵਿੱਚ ਲਿਜਾ ਲਜਾਇਆ ਜਾ ਰਿਹਾ ਹੈ। ਆਉ ਸੰਗਤਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ ਸੰਗਤਾਂ ਵੱਖ-ਵੱਖ ਥਾਵਾਂ ਤੇ ਜਿੱਥੇ ਚਾਹ ਪਾਣੀ ਦੇ ਲੰਗਰ ਲਗਾ ਰਹੀਆਂ ਨੇ ਫਲਾਂ ਦੇ ਲੰਗਰ ਵਰਤਾ ਰਹੀਆਂ ਨੇ ਉੱਥੇ ਨਾਲ ਦੀ ਨਾਲ ਨਗਰ ਕੀਰਤਨ ਦਾ ਸਵਾਗਤ ਵੀ ਕਰ ਰਹੀਆਂ ਨੇ ਔਰ ਸਵਾਗਤ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ ਵਕ ਵਕ ਸਕੂਲਾਂ ਤੋਂ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਬੱਚਿਆਂ ਦੇ ਜਿਹੜੇ ਉਤਸ਼ਾਹ ਨੂੰ ਜਦੋਂ ਦੇਖਦੇ ਆ ਤਾਂ ਮੈਂ ਸਮਝਦਾ ਕਿ ਬੱਚਿਆਂ ਦੇ ਵਿੱਚ ਵੀ ਬਹੁਤ ਭਾਰੀ ਉਤਸ਼ਾਹ ਹੈ ਗੁਰੂ ਸਾਹਿਬ ਦਾ ਜਿਹੜਾ ਪ੍ਰਕਾਸ਼ ਦਿਹਾੜਾ ਇਹ ਸਾਡੇ ਲਈ ਬਹੁਤ ਹੀ ਖੁਸ਼ੀਆਂ ਤੇ ਖੇੜਿਆਂ ਭਰਿਆ ਕਿਉਂਕਿ ਗੁਰੂ ਸਾਹਿਬ ਨੇ ਜਿਹੜੀ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਉਸ ਸਮੇਂ ਦੇ ਵਿੱਚ ਜਦੋਂ ਜ਼ੁਲਮ ਦੀ ਇੰਤਹਾ ਸੀ ਤੇ ਪਰਮਾਤਮਾ ਦੇ ਰੂਪ ਦੇ ਵਿੱਚ ਆਪ ਗੁਰੂ ਨਾਨਕ ਦੇਵ ਜੀ ਇਸ ਧਰਤੀ ਤੇ ਆਏ ਉਹਨਾਂ ਨੇ ਆ ਕੇ ਜੋ ਉਪਦੇਸ਼ ਦਿੱਤੇ ਔਰ ਵਖ-ਵਖ ਮੁਲਕਾਂ ਦੇ ਵਿੱਚ ਜਾ ਕੇ ਉਦਾਸੀਆਂ ਦੇ ਰੂਪ ਦੇ ਵਿੱਚ ਜਿਹੜੇ ਗੁਰੂ ਤੋਂ ਵਿਛੜੇ ਹੋਏ ਲੋਕ ਸਨ ਜਾਂ ਜਿਹੜੇ ਕਰਾਹੇ ਪਏ ਲੋਕਾਂ ਨੂੰ ਰਾਹੇ ਪਾਉਣ ਦਾ ਯਤਨ ਕੀਤਾ ਮੈਂ ਸਮਝਦਾ ਅਜਿਹਾ ਸ਼ਾਇਦ ਹੀ ਕਿਸੇ ਪੀਰ ਪਗੰਬਰ ਦੇ ਹਿੱਸੇ ਆਇਆ ਹੋਵੇ ਕਿਉਂਕਿ ਗੁਰੂ ਸਾਹਿਬ ਨੇ ਬੜੀਆਂ ਲੰਬੀਆਂ ਯਾਤਰਾਵਾਂ ਕੀਤੀਆਂ 12 ਸਾਲ 4 ਸਾਲ 8 ਸਾਲ ਇਸ ਤਰ੍ਹਾਂ ਗੁਰੂ ਸਾਹਿਬ ਨੇ ਚਾਰ ਵਾਰ ਸੰਸਾਰ ਦੀ ਹਿੰਦੁਸਤਾਨ ਦੀ ਯਾਤਰਾ ਕੀਤੀ ਔਰ ਗੁਰੂ ਦਾ ਜਿਹੜਾ ਉਪਦੇਸ਼ ਦਿੰਦਾ ਉਹ ਇਨਸਾਨੀਅਤ ਦਾ ਉਪਦੇਸ਼ ਦਿੰਦਾ ਆਪਾਂ ਸਾਰੇ ਦੇਖ ਰਹੇ ਆ ਜਿਸ ਦਾ ਕਿ ਵੱਡਾ ਕਾਰਨ ਆਪਾਂ ਇੱਕ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਵੀ 25 ਨਵੰਬਰ ਨੂੰ ਮਨਾਉਣ ਜਾ ਰਹੇ ਆ ਉਸ ਦਾ ਕਾਰਨ ਮੈਂ ਸਮਝਣਾ ਕਿ ਗੁਰੂ ਸਾਹਿਬ ਨੇ ਜਦੋਂ ਨੌਵੇਂ ਜਾਮੇ ਦੇ ਵਿੱਚ ਆਏ ਔਰ ਆਪਣੀ ਸ਼ਹਾਦਤ ਦੇ ਕੇ ਕਿਹਦੇ ਲਈ ਸ਼ਹਾਦਤ ਦਿੱਤੀ ਕਿਸੇ ਲਈ ਕਿਸੇ ਦੇ ਧਰਮ ਨੂੰ ਬਚਾਉਣ ਦੇ ਲਈ ਇਨਸਾਨੀਅਤ ਦੇ ਲਈ ਜਿੱਥੇ ਮਨੁੱਖੀ ਅਧਿਕਾਰਾਂ ਦਾ ਵੱਡ ਬਣਿਆ ਇਹ ਵੀ ਵੱਡੀ ਇੱਕ ਗੁਰੂ ਸਾਹਿਬ ਦੀ ਪ੍ਰਾਪਤੀ ਹੈ ਕਿ ਇਹ ਮੈਂ ਸਮਝਦਾ ਗੁਰੂ ਨਾਨਕ ਸਾਹਿਬ ਦੀ ਹੀ ਪ੍ਰਾਪਤੀ ਹੈ ਕਿਉਂਕਿ ਉਹਨਾਂ ਦੀ ਆਪ ਦੀ ਅਗੰਮੀ ਜੋਤ ਹੈ ਜਿਹੜੀ ਨੌਵੇਂ ਜਾਮੇ ਦੇ ਵਿੱਚ ਸੀ ਉਸ ਤੋਂ ਬਾਅਦ ਭਾਵੇਂ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਔਰ ਖਾਲਸਾ ਪੰਥ ਅੱਜ ਜਿੱਥੇ ਸਾਰੇ ਸੰਸਾਰ ਦੇ ਵਿੱਚ ਵੱਡੀਆਂ ਸੇਵਾਵਾਂ ਨਿਭਾ ਰਿਹਾ ਹੈ ਉੱਥੇ ਆਪਣੀ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਉਂਦਾ ਹੋਇਆ ਹਰ ਦੁੱਖ ਸੁੱਖ ਦੇ ਵਿੱਚ ਸੰਸਾਰ ਦੇ ਲੋਕਾਂ ਦੀ ਸੇਵਾ ਕਰਦਾ ਮੈਂ ਆਸ ਕਰਦਾ ਕਿ ਐਸੇ ਤਰ੍ਹਾਂ ਆਪਾਂ ਸਾਰੇ ਸਿੱਖ ਪੰਥ ਨਾਲ ਜੁੜ ਕੇ ਜਿੱਥੇ ਗੁਰੂ ਸਾਹਿਬ ਦੇ ਦਿੱਤੇ ਉਪਦੇਸ਼ ਨੂੰ ਘਰ-ਘਰ ਪਹੁੰਚਾਵਾਂਗੇ ਉੱਥੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਗੁਰੂ ਦੀ ਸੇਵਾ ਦੇ ਵਿੱਚ ਵੀ ਨਿਰੰਤਰ ਜਾਰੀ ਆਪਣੇ ਯਤਨ ਰੱਖਾਂਗੇ ਅੰਤ ਦੇ ਵਿੱਚ ਕੱਲ ਕੀ ਪ੍ਰੋਗਰਾਮ ਹੈ ਗੁਰੂ ਸਾਹਿਬ ਜੀ ਦੇ ਕੀ ਕੱਲੋਂ ਗੁਰਦੁਆਰਾ ਸ੍ਰੀ ਚੰਨ ਕਮਲ ਸਾਹਿਬ ਵਿਖੇ ਜਿਹੜੇ ਕੱਲ ਗੁਰੂ ਸਾਹਿਬ ਦੇ ਪ੍ਰਕਾਸ਼ ਕੀਤੇ ਗਏ ਸਨ ਉਹਨਾਂ ਦੇ ਭੋਗ ਪਾਏ ਜਾਣੇ ਨੇ ਖੰਡ ਪਾਠ ਸਾਹਿਬ ਦੇ ਉਪਰੰਤ ਕੀਰਤਨ ਕਥਾ ਵਿਚਾਰਾਂ ਹੋਣ ਗਿਆ ਔਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਜਿਹੜੇ ਸਾਰਾ ਜੀਵਨ ਦੇ ਬਾਰੇ ਸੰਗਤਾਂ ਨੂੰ ਜਾਣੂ ਕਰਵਾਇਆ ਜਾਊਗਾ ਔਰ ਇਸ ਦੇ ਸੰਬੰਧ ਦੇ ਵਿੱਚ ਸੰਗਤਾਂ ਦੇ ਵਿੱਚ ਬੜਾ ਅਥਾ ਉਤਸ਼ਾਹ ਮੈਂ ਦੇਖਦਾ ਕਿ ਸੰਗਤਾਂ ਅੱਜ ਵੀ ਵੱਡੀ ਗਿਣਤੀ ਦੇ ਵਿੱਚ ਜਿੱਥੇ ਗੁਰੂ ਘਰ ਦੇ ਵਿੱਚ ਨਤਮਤ ਹੋ ਰਹੀਆਂ ਨੇ ਉੱਥੇ ਨਗਰ ਕੀਰਤਨ ਵਿੱਚ ਸ਼ਾਮਲ ਹੋ ਕੇ ਗੁਰੂ ਦਾ ਅਸ਼ੀਰਵਾਦ ਵੀ ਪ੍ਰਾਪਤ ਕਰ ਰਹੀਆਂ ਨੇ ਅੰਤ ਦੇ ਵਿੱਚ ਮੈਂ ਫਿਰ ਸਾਰੀ ਸਿੱਖ ਜਗਤ ਦੇ ਵਿੱਚ ਜਿੱਥੇ ਸਿੱਖ ਜਗਤ ਨੂੰ ਵਧਾਈ ਦਿੰਦਾ ਉੱਥੇ ਨਾਲ ਦੀ ਨਾਲ ਸਾਰੇ ਸੰਸਾਰ ਦੇ ਲੋਕਾਂ ਨੂੰ ਵੀ ਵਧਾਈ ਦਿੰਦਾ ਕਿਉਂਕਿ ਗੁਰੂ ਸਾਹਿਬ ਜਿਹੜੇ ਸੀ ਸਾਰੇ ਸੰਸਾਰ ਦੇ ਸਾਂਝੇ ਸਨ ਜਦੋਂ ਗੁਰੂ ਸਾਹਿਬ ਦਾ ਅੰਤਮ ਸਮਾਪਾ ਦੇਖਦੇ ਆ ਕਰਤਾਰਪੁਰ ਸਾਹਿਬ ਵਿਖੇ ਉਦੋਂ ਹਿੰਦੂ ਵੀ ਗੁਰੂ ਸਾਹਿਬ ਦੇ ਲਈ ਲੜੇ ਕਿਉਂਕਿ ਉਹ ਕਹਿੰਦੇ ਸਾਡਾ ਦੇਵੀ ਦੇਵਤਾ ਮੁਸਲਮਾਨ ਕਹਿੰਦੇ ਸਾਡਾ ਪੀਰ ਸੀ ਸਿੱਖਾਂ ਦੇ ਤਾਂ ਚਲੋ ਗੁਰੂਏ ਸਨ ਉਸ ਟਾਈਮ ਸਿੱਖ ਪੰਥਾ ਜਿਹੜਾ ਪ੍ਰੋਪਰ ਤੌਰ ਤੇ ਹੋਂਦ ਵਿੱਚ ਭਾਵੇਂ ਨਹੀਂ ਸੀ ਆਇਆ ਔਰ ਗੁਰੂ ਸਾਹਿਬ ਦੇ ਅਨੈਈ ਉਸ ਸਮੇਂ ਬਹੁਤ ਵੱਣ ਚੁੱਕੇ ਸਨ ਔਰ ਉਸ ਤੋਂ ਬਾਅਦ ਬੜੇ ਲੰਮੇ ਲੰਮੇ ਸਫ਼ਰ ਤੋਂ ਬਾਅਦ ਖਾਲਸੇ ਦਾ ਜਨਮ ਹੋਣ ਦਾ ਕਾਰਨ ਆ ਜਿਹੜਾ ਮੈਂ ਸਮਝਦਾ ਗੁਰਨਾਨਕ ਸਾਹਿਬ ਦੀ ਪ੍ਰਾਪਤੀ ਹੈ ਇਹਨਾਂ ਸ਼ਬਦਾਂ ਦੇ ਨਾਲ ਫਿਰ ਮੈਂ ਸਾਰੀ ਲੋਕਾਈ ਨੂੰ ਇਸ ਪਵਿੱਤਰ ਦਿਹਾੜੇ ਤੇ ਲੱਖ ਲੱਖ ਵਧਾਈਆਂ ਦਿੰਦਾ ਔਰ ਗੁਰੂ ਅੱਗੇ ਅਰਦਾਸ ਕਰਦਾ ਕਿ ਹੇ ਗੁਰੂ ਪਾਤਸ਼ਾਹ ਸਾਡੇ ਪੰਥ ਤੇ ਆਪਣਾ ਮਿਹਰ ਦਾ ਹੱਥ ਰੱਖ ਕੇ ਪੰਥਕ ਇਕਤਾ ਬਖਸ਼ਿਓ ਪੰਥ ਨੂੰ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਓ ਔਰ ਹਮੇਸ਼ਾ ਪੰਤ ਬਲੰਦੀਆਂ ਸ਼ੁਹੇ ਇਹਨਾਂ ਸ਼ਬਦਾਂ ਦੇ ਨਾਲ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ